ਪ੍ਰਥਮੇ ਮਨ ਪ੍ਰਬੋਧ ਹੈ ਆਪਣਾ, ਪਾਛੇ ਅਮਰ ਜਾਵੇ ਕਿਹਾ ਸੀ। ਪ੍ਰਬੋਧ ਹੈ, ਪ੍ਰਬੋਧ ਦੇ ਅਰਥ ਦੱਸ ਦੇਵੇ ਕੋਈ ਵਿਦਵਾਨ ਵੀ ਪ੍ਰਬੋਧ ਕਹਿੰਦੇ ਕਿਹਨੂੰ ਨੇ। ਪ੍ਰਬੋਧ ਉਹ ਬੋਧ ਹੈ ਜਿਹੜਾ ਸੰਸਾਰੀ ਬੁੱਧੀ ਦੇ ਉੱਤੇ ਚੜ੍ਹਦਾ ਪ੍ਰਬੋਧ। ਸੰਸਾਰੀ ਬੁੱਧੀ ਜਿੰਨੀ ਮਰਜ਼ੀ ਹੋਵੇ ਉੱਚ ਕੋਟੀ ਦੀ, ਉਹਦੇ ਉਤਲਾ ਜਿਹੜਾ ਗਿਆਨ ਉਹ ਪ੍ਰਬੋਧ ਹੈ। ਸੰਸਾਰ ਵਿੱਚ ਬੋਧ ਹੈ, ਪ੍ਰਬੋਧ ਨਹੀਂ ਹੁੰਦਾ। ਸੰਸਾਰੀ ਗਿਆਨ ਵਿੱਚ ਬੋਧ ਹੁੰਦਾ, ਪ੍ਰਬੋਧ ਲਫ਼ਜ਼ ਨਹੀਂ ਹੈ। ਪ੍ਰਬੋਧ ਉਹ ਗਿਆਨ ਹੈ ਜਿਹੜਾ ਹਰ ਸੰਸਾਰੀ ਗਿਆਨ ਤੇ, ਹਰ ਗਿਆਨ ਦੇ ਉੱਪਰ ਚੜ੍ਹ ਜਾਂਦਾ, ਉਹ ਪ੍ਰਬੋਧ ਹੈ। ਕੋਈ ਵੀ ਦੁਨੀਆ ਦਾ ਗਿਆਨ ਹੋਵੇ, ਉੱਪਰ ਜਿਹੜਾ ਸਵਾਰੀ ਕਰਦਾ, ਉੱਪਰ ਖੜਾ ਪ੍ਰਬੋਧ ਹੈ। ਪ੍ਰਬੋਧ ਦੇ ਉੱਤੇ ਬੋਧ ਕੋਈ ਹੁੰਦਾ ਹੀ ਨਹੀਂ। ਸਭ ਤੋਂ ਉੱਪਰਲਾ ਬੋਧ ਪ੍ਰਬੋਧ ਹੈ। ਪ੍ਰਬੋਧ ਕੀ ਹੁੰਦਾ? ਰੋਸ਼ਨੀ ਕਿਸੇ ਚੀਜ਼ ਦੀ ਹੋਵੇ, ਜਿਹੜੀ ਉੱਪਰ ਰੋਸ਼ਨੀ ਉਦੋਂ ਵਧਾ ਦੇਵੇ, ਉਹਨੂੰ ਪ੍ਰਬੋਧ ਕਹਿੰਦੇ ਨੇ। ਉਹ ਕੀ ਆ? ਵਿਵੇਕ ਦਾ ਜਿਹੜਾ ਹੈ ਨਾ, ਵਿਵੇਕ ਜਿੱਥੇ ਹੁੰਦਾ, ਵਿਵੇਕ ਦੀ ਰੋਸ਼ਨੀ ਹੈ ਪ੍ਰਬੋਧ। ਜਿਹੜੀ ਸੰਸਾਰ ਦੇ ਵਿੱਚ ਹੈ, ਸੰਸਾਰ 'ਚ ਵਿਵੇਕ ਨਹੀਂ ਹੁੰਦਾ, ਗਿਆਨ ਹੁੰਦਾ ਸਿਰਫ। ਸੰਸਾਰ ਵਿੱਚ ਗਿਆਨ ਹੈ ਹਰ ਚੀਜ਼ ਦਾ, ਵਿਵੇਕ ਨਹੀਂ ਹੁੰਦਾ। ਵਿਵੇਕ ਪ੍ਰਬੋਧ ਹੈ, ਵਿਵੇਕ ਦੀ ਰੋਸ਼ਨੀ ਪ੍ਰਬੋਧ ਹੈ। ਸੰਸਾਰ ਦੀ ਰੋਸ਼ਨੀ ਜਿਹੜੀ ਹੈਗੀ ਹੈ ਬੋਧ ਹੈ, ਸੰਸਾਰ ਦਾ ਬੋਧ ਹੈ। ਸੰਸਾਰ ਦਾ ਵੀ ਬੋਧ ਨਹੀਂ ਵਿਦਵਾਨਾਂ ਕੋਲ, ਤਾਂ ਪ੍ਰਬੋਧ ਦੀ ਕਿੱਥੇ ਗੱਲ ਕਰਦੇ ਨੇ ਇਹ? ਸੰਸਾਰ ਦਾ ਹੀ ਬੋਧ ਦੱਸ ਦੇਣ ਕਿੰਨਾ ਕੁ ਤੁਹਾਨੂੰ, ਸੰਸਾਰ ਦਾ ਬੋਧ ਦੱਸ ਦੇਣ ਕਿੰਨਾ ਕੁ। ਪ੍ਰਬੋਧ ਤਾਂ ਬਹੁਤ ਦੂਰ ਦੀ ਗੱਲ ਹੈ।